ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਂ ਗਿਆਨ ਚੰਦ ਹੈ ਜੀ।
ਇਹ ਲੜਾਈ ਕਿਹਦੇ ਨਾਲ ਤੁਹਾਡੇ?
ਉਹ ਮੇਰੇ ਭਾਣਜੇ ਤੇ ਜੀਜਾ ਸੀ ਸੁੰਦਰ। ਅਸੀਂ ਇਹਨਾਂ ਨੂੰ ਦੱਸਿਆ ਵੀ ਬੈਠੋ ਤੁਸੀਂ, ਕੋਈ ਗੱਲ ਨਹੀਂ, ਇੱਥੇ ਹੀ ਹੈਗੇ ਉਹ। ਇਹਨਾਂ ਨੇ ਕਿਆ ਕੀਤਾ, ਇਹ ਮੁਲਾਜ਼ਮ ਜਿਹੜੇ ਦੋ ਸੀ, ਇਹ ਮੇਰੇ ਭਤੀਜੇ ਦੇ ਘਰ ਸੀਗੇ। ਜਦੋਂ ਮੇਰਾ ਭਾਣਜਾ ਭੱਜਿਆ ਮੇਰੇ ਭਤੀਜੇ ਦੇ ਘਰੋਂ, ਇਹਨਾਂ ਦੇ ਨਾਲ ਜਿਹੜਾ ਬੰਦਾ ਸੀ, ਉਹਨੇ ਇਹਨਾਂ ਦੇ ਸਾਹਮਣੇ ਹੀ ਦੌੜ ਕੇ ਉਹਨੇ ਡੰਡਾ ਹੀ ਮਾਰੇ, ਇਹਨਾਂ ਨੇ ਹੱਥਕੜੀ ਲਾਤੀ ਮੇਰੇ ਭਾਣਜੇ ਨੂੰ, ਇਹਨਾਂ ਨੇ ਕਟਵਾਇਆ ਜੀ। ਆ ਮੂੰਹ ਤੇ ਬੈਠੇ ਪੁੱਛ ਲਓ, ਮੂੰਹ ਤੇ ਬੈਠੇ ਪੁੱਛ ਲਓ।
ਬਹੁਤ ਸੱਟ ਲੱਗੀ।
ਬਾਅਦ ਚੋਂ ਫਿਰ ਉਹਨੇ
ਤੁਹਾਡੇ ਡੀਐਸਪੀ ਚਰਨ ਸਿੰਘ ਆਉਣ ਲੱਗੇ ਨੇ।
ਹੁਣ ਐਂ ਕਰਿਓ।
ਅਮਰਜੀਤ ਲਾਲਕਾ ਆ, ਮੱਖਣ ਜੀ ਨੇ, ਸਾਰੇ ਉਰੇ ਆਣਗੇ।
ਚਲੋ ਗੱਲ ਇਹ ਆ, ਸਮੇਂ ਨੂੰ ਜਿਹੜਾ ਬੰਦਾ ਵਿਚਾਰੇ ਨਾਲ ਨਾ ਦੇਖੋ, ਇਸ ਮੁਲਾਜ਼ਮ ਦੀ ਗਲਤੀ ਇੰਨੀ ਆ, ਅਸੀਂ ਵੀਡੀਓ ਹੁਣ ਐਸਐਸਪੀ ਹੁਸ਼ਿਆਰਪੁਰ ਨੂੰ ਜਾਂ ਦੇਣੀ ਆ ਨਾ ਜਾ ਕੇ, ਉਹਦੇ ਵਿੱਚ ਕਾਰਨ ਪਤਾ ਕੀ ਹੈ? ਜੇ ਟਾਈਮ ਇਹ ਜਾਂਦੇ ਸੀ ਰੇਡ ਕਰਨ, ਉੱਥੇ ਜਨਾਨੀਆਂ ਹੁੰਦੀਆਂ ਸੀ ਚਾਰ ਤੇ ਉਹਨਾਂ ਦਾ ਮਹੱਲਾ ਹੁੰਦਾ ਸੀ ਪੂਰਾ।
ਇਹ ਨਾਲ ਵੀਡੀਓ ਪਈਆਂ ਸਾਡੀਆਂ ਜੀ।
ਔਰ ਇਹ ਵਿੱਚ ਖੜੇ ਸੀ, ਇਹਨਾਂ ਦੇ ਕੋਲ ਇਹਨਾਂ ਦੇ ਖੱਬੇ ਸੱਜੇ ਕਿਰਪਾਨਾਂ ਹੁੰਦੀਆਂ ਸੀ। ਇਹਨਾਂ ਨੇ ਅਮਲ ਨਹੀਂ ਕਰਿਆ ਵੀ ਉਹਨਾਂ ਦੀ 751 ਕਰਾਂ, ਬਿਲਕੁਲ ਨਹੀਂ ਕਰਿਆ। ਇਹ ਤੁਸੀਂ ਮੰਨਦੇ ਨਾ ਇਸ ਗੱਲ ਨੂੰ? ਪਰਸੋਂ ਜਿੱਦਣ ਰੇਡ ਕਰੀ ਆ, ਜਿੱਦਣ ਉੱਥੇ ਖੜੇ ਦਾ ਤੁਹਾਨੂੰ ਪਤਾ ਉੱਪਰ ਕੈਮਰਾ ਲੱਗਾ ਆ, ਇੰਨਾ ਮਹਿੰਗਾ ਕੈਮਰਾ ਜਾ ਕੇ ਲਵਾਇਆ ਹੀ ਇਸ ਕਾਰਨ ਕਿ ਜਿਹੜੀ ਤੁਸੀਂ ਅਮਲ ਨਹੀਂ ਕਰਿਆ। ਜਦ ਵੀ ਦੇਖੋ ਕੋਠਿਆਂ ਤੋਂ ਛਾਲਾਂ ਮਾਰਾਂ ਦੇ, ਜਿੱਦਾਂ ਦੇਖੋ ਕਦੇ ਕਿੱਧਰੋਂ ਆ ਜਾਂਦੇ, ਤੁਸੀਂ ਥੋੜਾ ਬਹੁਤਾ ਦੇਖਦੇ ਵੀ ਕ੍ਰਾਸ ਕੇਸ ਹੈ, ਇਹਨੂੰ ਲੈ ਕੇ ਠੀਕ ਆ, ਵਾਧਾ ਸਾਰਿਆਂ ਤੇ ਥੋੜਾ ਹੋਇਆ, ਜੇ ਦੋ ਤੇ ਹੋਊਗਾ, ਤਿੰਨ ਤੇ ਹੋਊਗਾ, ਚਾਰ ਬੰਦਿਆਂ ਤੇ ਹੋਊਗਾ, ਉਹ ਸਾਰਿਆਂ ਤੇ ਵਾਧਾ ਥੋੜਾ ਹੋ ਗਿਆ। ਜੇ ਤੁਸੀਂ ਆਏ ਸੀਗੇ, ਤੁਹਾਡਾ ਹੱਕ ਹੈਗਾ, ਠੀਕ ਆ, ਤੁਸੀਂ ਘਰ ਦੱਸੋ, ਤੁਹਾਡਾ ਹੱਕ ਹੈ ਅੱਗੇ ਜਾਣਾ। ਉਹ ਦੂਜੇ ਬੰਦਿਆਂ ਦਾ ਸਿਰ ਪਾੜਨਾ ਤਾਂ ਗਲਤ ਹੈ ਨਾ। ਇਹ ਤੁਸੀਂ ਮੰਨਦੇ ਆ ਗਲਤ ਹੈ ਜਾਂ ਨਹੀਂ ਹੈਗਾ?
ਉੱਪਰੋਂ ਇਹ ਕਹਿ ਰਹੇ ਨੇ ਉਹਦੀ ਰਿਕਾਰਡਿੰਗ ਕਢਾਓ, ਉਹ ਕਹਿੰਦੇ ਗੱਡੀਆਂ ਭਰ ਕੇ ਆ ਜਾਓ ਜੀ। ਉਹ ਸਾਨੂੰ ਤੂੰ ਇੱਥੇ ਮਰਵਾਉਣਾ ਹੈ ਹੈਡ ਪਿੰਡ ਨੂੰ।
ਸਾਨੂੰ ਮੈਸੇਜ ਆ ਗਿਆ, ਸਾਨੂੰ ਮੈਸੇਜ ਆ ਵੀ ਮੁਲਾਜ਼ਮਾਂ ਨੇ ਕਿਹਾ, ਤੁਹਾਡੇ ਚੋਂ ਕਿਸੇ ਨੇ ਕਿਹਾ ਆ ਵੀ ਤੁਸੀਂ ਛੇਤੀ ਕਰੋ, ਗੱਡੀਆਂ ਭਰ ਕੇ ਆ ਜਾਓ, ਬੰਦੇ ਆਪਾਂ।
ਇਹ ਰਿਕਾਰਡਿੰਗ ਜਿਹੜੀ ਹੈ ਨਾ, ਉਹ ਵੀ ਤੇਰੀ ਕਢਾਉਣੀ ਹੈ। ਇਹਨਾਂ ਦੇ ਕਿਆ ਇਹਨਾਂ ਦਾ ਕੇਸ ਸੀਗਾ ਸਰ, ਮੰਦਿਰ 'ਚ ਮੱਥਾ ਟੇਕਣ ਗਏ, ਇਸ ਮੁਲਾਜ਼ਮ ਨੇ ਖੜ ਕੇ ਉਸ ਬੰਦੇ ਦੇ ਲੱਤ ਤੇ ਡਾਂਗ ਮਾਰੀ ਔਰ ਉਹ ਬੰਦਾ ਬੇਹੋਸ਼ ਹੋ ਗਿਆ। ਅਸੀਂ ਉਸ ਬੇਹੋਸ਼ ਬੰਦੇ ਨੂੰ ਜਾ ਕੇ ਅਸੀਂ ਚੱਕ ਕੇ ਮਤਲਬ ਕਿ ਉਹਨੂੰ ਉਠਾਇਆ। ਬਹੁਤ ਬੁਰੀ ਤਰ੍ਹਾਂ ਇਹਨੇ ਨਾਲ ਹੋ ਕੇ ਇਸ ਮੁਲਾਜ਼ਮ ਨੇ ਉਸ ਬੰਦੇ ਨੂੰ ਇਹਨੇ ਕਟਾਇਆ। ਮੈਨੂੰ ਨਹੀਂ ਪਤਾ, ਉਹਦਾ ਨਾਮ ਨਹੀਂ ਪਤਾ ਉਹਦਾ, ਸਾਡਾ ਹੈਗਾ ਰਿਸ਼ਤੇਦਾਰੀ ਹੈ, ਪਰ ਇਹਨੇ ਬੁਰੀ ਤਰ੍ਹਾਂ ਉਹਨਾਂ ਨਾਲ ਕਟਾਇਆ ਬਹੁਤ ਜ਼ਿਆਦਾ, ਮਤਲਬ ਕਿ ਇਸ ਨੇ ਗੁੰਡਾਗਰਦੀ ਕੀਤੀ। ਔਰ ਪਿੱਛੇ ਔਰ ਫਿਰ ਇਹ ਕਹਿ ਰਿਹਾ ਕਿ ਉਹਨਾਂ ਨੂੰ ਕਹਿ ਰਿਹਾ ਬੰਦੇ ਬੁਲਾਓ ਜੀ ਪਿੱਛੋਂ, ਹੋਰ ਬੰਦੇ ਬੁਲਾਓ, ਔਰ ਸਾਡੇ ਤੇ ਇਹ ਅਟੈਕ ਕਰਾ ਰਿਹਾ। ਮਤਲਬ ਕਿ ਸਾਨੂੰ ਇਹ ਬਾਜੀਗਰਾਂ ਨੂੰ ਮਤਲਬ ਕਿ ਇਹ ਨੀਵਾਂ ਦਿਖਾਉਣ ਦੀ ਆ, ਕਹਿੰਦਾ ਗੱਡੀਆਂ ਭਰ ਕੇ ਆ ਜਾਓ ਔਰ ਇਹਨਾਂ ਨੂੰ ਫੜੋ ਔਰ ਇੱਥੇ ਲੜਾਈ ਕਰਾਉਣ ਦਾ ਇਸ ਮੁਲਾਜ਼ਮ ਨੇ ਬਹੁਤ ਜ਼ਿਆਦਾ ਮਤਲਬ ਕਿ ਸਾਡਾ ਇਹਨਾਂ ਨੇ ਇਸ ਤਸ਼ੱਦਦ ਕਰ ਰਿਹਾ ਸੀਗਾ। ਅੱਜ ਇਹ ਸਾਨੂੰ ਮਰਾਣ ਤੇ ਚੜ੍ਹਿਆ ਹੋਇਆ ਸੀਗਾ, ਸਾਡਾ ਪਿੰਡ ਸਾਡਾ ਤਬਾਹ ਕਰਨ ਤੇ ਚੜ੍ਹਿਆ ਹੋਇਆ ਸੀਗਾ। ਇਸ ਮੁਲਾਜ਼ਮ ਨੇ ਸਾਡਾ ਅੱਜ ਜੋ ਦੇਖਿਆ ਸੀ, ਇਹ ਪ੍ਰਸ਼ਾਸਨ ਜੋ ਹੈ ਇੰਨੀ ਗੰਦੀ ਕਾਰਵਾਈ ਕਰ ਰਿਹਾ, ਇੰਨੀ ਮਾੜੀ ਸਰਕਾਰ ਹੈ, ਇੰਨੀ ਮਾੜੀ ਨੀਤੀਆਂ ਇਸ ਸਰਕਾਰ ਦੀਆਂ। ਅਸੀਂ ਧਰਨਾ ਦੇਵਾਂਗੇ ਉੱਤੇ ਠੋਕ ਕੇ, ਇਸ ਮੁਲਾਜ਼ਮ ਨੂੰ ਸਸਪੈਂਡ ਕੀਤਾ ਜਾਵੇ ਔਰ ਜਿਹੜੇ ਮੁਲਾਜ਼ਮ ਜਿਹੜੇ ਅਣਪਛਾਤੇ ਬੰਦੇ ਨੇ ਉਹਨਾਂ ਨੂੰ ਫੜਿਆ ਜਾਵੇ, ਨਹੀਂ ਤਾਂ ਅਸੀਂ ਧਰਨਾ ਦੇ ਕੇ ਚੱਕਾ ਜਾਮ ਕਰਾਂਗੇ।
ਅਸੀਂ ਇਹਨੂੰ ਹਿੱਲਣ ਨਹੀਂ ਦੇਵਾਂਗੇ। ਇੱਥੇ ਹੀ ਉਹਨਾਂ ਬੰਦੇ ਤੇ ਪਰਚਾ ਦਰਜ ਕੀਤਾ ਜਾਵੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ।
ਜਿਹੜੇ ਬੰਦੇ ਨਾਲ ਆਏ ਜੀ, ਜਿਹੜੇ ਬੰਦੇ ਨਾਲ ਆਏ ਆ, ਇਹਨਾਂ ਨੂੰ ਪਤਾ ਖੁਦ ਉਹਨਾਂ ਦੇ ਕ੍ਰਾਸ ਕੇਸ ਹੈ, ਉਹਨਾਂ ਦੀ ਜ਼ਮਾਨਤ ਵੀ ਨਹੀਂ ਕਰਾਈ, ਪੈਸੇ ਲੈ ਕੇ ਉਹਨਾਂ ਦੇ ਨਾਲ ਤੁਰਿਆ ਫਿਰਦਾ। ਉਹਨਾਂ ਦੇ ਕੇਸ ਹੈਗਾ ਨਹੀਂ ਹੈਗਾ, ਦੱਸੋ ਜੀ। ਜਿਹੜਾ ਮੁੰਡਾ ਨਾਲ ਆ, ਬੋਲੋ ਜੀ ਥਾਣੇਦਾਰ ਸਾਹਿਬ।
ਉਹਨਾਂ ਤੇ ਕਿਹੜਾ ਮਾਮਲਾ, ਉਹਨਾਂ ਤੇ ਕਿਹੜੀ ਕਿਹੜੀ ਧਾਰਾ ਲੱਗੀ ਹੋਈ?
ਮੈਂ ਗੱਲ ਇਹ ਪੁੱਛ ਰਿਹਾ, ਹੈਗੀ ਨਾ, ਹੈਗੀ ਨਾ ਨਹੀਂ, ਉਹਨਾਂ ਨੂੰ ਨਾਲ ਲਈ ਫਿਰਦੇ ਆ।
ਇਹ ਕਿਹੜਾ ਰਾਈਟ ਦਿੱਤਾ ਸਰ ਤੁਹਾਨੂੰ ਵੀ ਤੁਸੀਂ ਮਦਾਈ ਪਾਰਟੀ ਨੂੰ ਨਾਲ ਲੈ ਕੇ ਫਿਰੋ?
ਪਹਿਲਾਂ ਦੱਸੋ, 452 ਹੈ ਨਹੀਂ ਉਹਨਾਂ ਤੇ? ਮਦਾਈ 452 ਵਾਲਾ, 323 ਵਾਲਾ, 751 ਵਾਲਾ, ਉਹਨੂੰ ਗੱਡੀ 'ਚ ਬਿਠਾ ਲਈ ਫਿਰਦਾ। ਕਿਉਂ ਕਿ ਪੈਸੇ ਲੈ ਕੇ।
ਚਾਬੀ ਇਹਦੇ ਕੋਲ ਸੀ।
ਹੈ ਚਾਬੀ ਤੁਹਾਡੇ ਕੋਲ ਸੀ, ਤੁਹਾਡੇ ਸਾਹਮਣੇ ਕਿਰਪਾਨਾਂ ਰੱਖ ਕੇ ਆਏ, ਤੁਹਾਡੇ ਨਾਲ ਗੱਡੀ ਆ।
ਧੱਕੇ ਨਾਲ ਗੱਡੀ ਲੈ ਚੱਲਿਓ, ਮੈਂ ਨਹੀਂ ਲੈਣ ਜਾਣ ਦਿੱਤੀ ਗੱਡੀ।
ਮੇਰੀ ਗੱਲ ਸੁਣ ਲੈ, ਸਾਰਾ ਕਸੂਰ ਇਹਦਾ।
ਗੱਡੀ ਦੇ ਹਥਿਆਰ ਪਿੱਛੇ ਪਏ ਜੀ, ਗੱਡੀ ਬਾਹਰ ਖੜੀ ਆ, ਹਥਿਆਰ ਪਿੱਛੇ।
452 ਵਾਲਾ ਬੰਦਾ, ਇੱਕ ਮਿੰਟ, 452 ਵਾਲਾ ਬੰਦਾ ਨਾਲ, 23 ਵਾਲਾ ਨਾਲ, 751 ਵਾਲਾ ਨਾਲ, ਉਹਨਾਂ ਨੂੰ ਨਾਲ ਲਈ ਫਿਰਿਆ ਫਿਰਦਾ। ਜਿਹੜੇ ਜਿਹੜੇ ਹੁਸ਼ਿਆਰਪੁਰ ਤੋਂ ਨਾਲ ਚੱਕੀ ਫਿਰਦਾ, ਫੇਰ ਅਸਲਾ ਰਖਾਈ ਫਿਰਦਾ ਵਿੱਚ ਵੀ ਉਹਨਾਂ ਨੂੰ ਜਾ ਕੇ ਕੁੱਟਣਾ ਆ। ਸਾਰਾ ਕਸੂਰ ਹੈ ਥਾਣੇਦਾਰ ਦਾ।
ਇਹ ਜਿਹੜੀ ਵਾਰਦਾਤ ਹੈਡੋਬੇ ਤੋਂ ਹੋਈ ਹੈ, ਇਹਦੇ ਬਾਰੇ ਦੱਸੋ ਵੀ ਕੀ ਗੱਲਬਾਤ ਹੋਈ ਹੈ।
ਹਾਂਜੀ ਹਾਂਜੀ। ਸਾਨੂੰ ਟਾਈਮ ਦਾ ਤਾਂ ਬਾਈ ਜੀ ਪਤਾ ਨਹੀਂ ਹੈਗਾ ਫਿਲਹਾਲ। ਸਾਨੂੰ ਸਵੇਰੇ ਸਾਡੇ ਪਰਿਵਾਰ ਆਏ, ਜਿੱਥੇ ਆਪਾਂ ਖੜੇ ਆ, ਇਹ ਚੌਹਾਨ ਪਰਿਵਾਰ ਹੈ, ਇਹ ਕੋਈ ਹੁਸ਼ਿਆਰਪੁਰ ਦੇ ਬਾਜੀਗਰ ਨਹੀਂ ਹੈਗੇ, ਇਹ ਹੈਗੇ ਆਪਣੇ ਰੋਪੜ ਤੇ ਡਿਸਟ੍ਰਿਕਟ nawanshahar ਦੇ। ਇਹਨਾਂ ਮੁਲਾਜ਼ਮਾਂ ਨੇ ਪਤਾ ਨਹੀਂ ਕੀ ਸੋਚ ਕੇ ਆਪਣੇ ਮਨ ਦੇ ਵਿੱਚ ਇਹ ਆ ਗਿਆ ਵੀ ਚਲੋ ਕੋਈ ਗੱਲ ਨਹੀਂ, ਤੇ ਜੋ ਮਨ ਚ ਆਉਂਦਾ ਧੱਕਾ ਕਰਿਆ ਉਹ। ਸਾਨੂੰ ਅਜੇ ਹੁਣ ਅਸੀਂ ਪਹੁੰਚੇ ਹੀ ਆ, ਸਾਨੂੰ ਪਤਾ ਲੱਗਿਆ ਵੀ ਆਹ ਮੋਬਾਈਲ ਤੇ ਚਾਬੀ ਉਹਨਾਂ ਗੁੰਡਿਆਂ ਦੀ ਹੈ ਜਿਹੜੇ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਨਾਲ ਆਏ ਆ, ਵਿੱਚ ਕੋਈ ਅਸਲਾ ਹਥਿਆਰ ਵੀ ਪਿਆ, ਜੇ ਉਹ ਤੁਸੀਂ ਆਪ ਚੈੱਕ ਕਰ ਲਿਓ। ਤੇ ਅਸੀਂ ਇਹਨਾਂ ਕੋਲੋਂ ਹੁਣ ਜਿਹੜਾ ਪ੍ਰਸ਼ਾਸਨ ਹੈ ਕੋਈ ਇਹੀ ਮੰਗ ਕਰਦੇ ਹਾਂ ਵੀ ਜੇ ਇਹਨਾਂ ਦੀ ਕੋਈ ਕਾਰਵਾਈ ਬਣਦੀ ਆ ਮੁਲਾਜ਼ਮਾਂ ਦੇ, ਇਹਨਾਂ ਦੀ ਵੀ ਕੀਤੀ ਜਾਵੇ ਜਿਹੜੇ ਨਜਾਇਜ਼ ਆਏ ਆ, ਤੇ ਜਿਹੜੇ ਨਾਲ ਗੁੰਡੇ ਲੈ ਕੇ ਆਏ ਉਹਨਾਂ ਨੂੰ ਪੇਸ਼ ਕਰਨਾ ਇੱਥੇ ਲਿਆ ਕੇ। ਇਹ ਤਾਂ ਨਿਬੜਨਾ, ਇਹ ਕੰਮ ਨਹੀਂ ਤਾਂ ਵੱਧ ਜਾਣਾ, ਨਹੀਂ ਤਾਂ ਅਸੀਂ ਥੋੜ੍ਹੀ ਦੇਰ ਦੇ ਵਿੱਚ ਧਰਨਾ ਦੇਵਾਂਗੇ ਰੋਡ ਤੇ। ਸਾਡੀ ਤਿਆਰੀ ਹੈ, ਅਸੀਂ ਜੋ ਕਾਰਵਾਈ ਅਸੀਂ ਉੱਥੇ ਰੋਡ ਤੇ ਜਾ ਕਰ ਦੇਣੀ ਆ। ਫਿਰ ਪ੍ਰਸ਼ਾਸਨ ਇਹ ਨਾ ਕਹੇ ਵੀ ਇਹਨਾਂ ਨੇ ਕੀ ਕੀਤਾ। ਇਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ ਵਿੱਚੇ ਪੁਲਿਸ ਮੁਲਾਜ਼ਮਾਂ ਤੇ, ਤੇ ਵਿੱਚੇ ਜਿਹੜੇ ਨਾਲ ਦੋਸ਼ੀ ਆਏ ਨੇ। ਕੋਈ ਇਤਲਾਹ ਨਹੀਂ ਦਿੱਤੀ ਹੈਗੀ।
ਉਹ ਜਿਹੜੇ ਬੰਦੇ ਲੜੇ ਆ, ਲੜਾਈ ਇਹਨਾਂ ਦੀ ਹੋਈ ਹੈ, ਇਹ ਉਹਨਾਂ ਨੂੰ ਨਾਲ ਲੈ ਕੇ ਆਈ ਹੈ ਪੁਲਿਸ ਪਾਰਟੀ?
ਹਾਂਜੀ ਹਾਂਜੀ। ਜੋ ਦੱਸਣ ਦੇ ਅਨੁਸਾਰ ਆਇਆ ਵੀ ਉਹ ਜਿਹੜੇ ਬੰਦੇ ਦੋਸ਼ੀ ਜਿਨ੍ਹਾਂ ਦੇ ਉੱਤੇ ਪਰਚੇ ਹੋਏ ਹੋਏ ਨਾਲ, ਉਹ ਉਸੇ ਬੰਦਿਆਂ ਨੇ ਇੱਕ ਹੋਰ ਕੀਤਾ। ਇਹ ਜਿਹੜਾ ਪੁਲਿਸ ਮੁਲਾਜ਼ਮ ਹੈ, ਇਹਨੇ ਜਦੋਂ ਹੱਥਕੜੀ ਲਾਈ ਆ, ਸਭ ਤੋਂ ਦੁਖਦਾਰੀ ਗੱਲ ਕਰਨ ਵਾਲੀ ਇਹ ਹੈ ਜਿਹੜੀ ਕਿ ਉਹਨਾਂ ਨੇ ਹੱਥਕੜੀ ਲਾਉਣ ਤੋਂ ਬਾਅਦ ਵਿਚਾਰੇ ਨੂੰ ਕੁੱਟਦੇ ਰਹੇ ਆ। ਔਰ ਜਿਹੜੇ ਬੰਦਿਆਂ ਪਰ ਪਰਚਾ ਹੋਇਆ, ਜਿਨ੍ਹਾਂ ਬੰਦਿਆਂ ਦੇ ਧਾਰਾ ਲੱਗੀਆਂ ਹੋਈਆਂ, ਉਹ ਸਾਰੇ ਬੰਦੇ ਨਾਲ ਇਹਨਾਂ ਦੇ ਹੋ ਕੇ ਉਹਦੀ ਕੁਟਾਈ ਕਰਦੇ ਰਹੇ ਆ।
ਇੱਕ ਆਲਟੋ ਕਾਰ ਆ ਬਾਹਰੋਂ ਚ ਹਥਿਆਰ ਪਿਆ, ਉਹ ਕਿਹਦੀ ਆ?
ਔਰ ਚਲੋ ਕੋਈ ਗੱਲ ਨਹੀਂ, ਉਹ ਅਸੀਂ ਦੇਖ ਰਹੇ ਆ।
ਇਹ ਸਬੂਤ ਦਿੱਤਾ ਯਾਰ,
ਹਜੇ ਇਹ ਜਿਹੜਾ ਮੋਬਾਈਲ ਤੇ ਆ ਮੇਰੇ ਖਿਆਲ ਆਟੋ ਦੀ ਚਾਬੀ ਮੈਨੂੰ ਦਿੱਤੀ ਹੈ, ਕਿਉਂਕਿ ਇਹਨਾਂ ਦੇ ਪਰਿਵਾਰ ਨੇ ਸਾਨੂੰ ਮੁੱਖ ਸਮਝਿਆ ਸੀ, ਇਸ ਕਰਕੇ ਆ ਆਪਣੇ ਕੋਲ ਫੜ ਲਈ ਆ। ਜਦੋਂ ਕੋਈ ਵਧੀਆ ਅਫਸਰ ਆਊਗਾ, ਕੋਈ SHO rank ਜਾਂ ਕੋਈ DSP ਸਾਹਿਬ ਨੂੰ ਦਵਾਂਗੇ, ਜੋ ਵੀ ਚੀਜ਼ ਹੋਈ ਪ੍ਰੂਫ ਦਵਾਂਗੇ।
ਇਹ ਵੀ ਬਦਮਾਸ਼ਾਂ ਦੀਆਂ ਚਾਬੀਆਂ ਆ।
ਐਦਾਂ ਅਸੀਂ ਨਹੀਂ ਕਿਸੇ ਦੇ ਹੱਥ ਦਵਾਂਗੇ, ਕਿਉਂਕਿ ਇਹਦੇ ਜੋ ਡਾਟਾ ਇਹ ਡਿਲੀਟ ਕਰ ਦੇਣਗੇ, ਆਪਣੇ ਕੋਲ ਕੀ ਪ੍ਰੂਫ ਰਹੂਗਾ? ਸਾਰਾ ਕੁਝ ਇਹਦੇ 'ਚ ਲਿਖਿਆ ਹੋਇਆ ਨਾ, ਰਿਕਾਰਡਿੰਗਾਂ ਨੇ। ਕਿਉਂਕਿ ਸਾਨੂੰ ਇਹ ਵੀ ਇੱਥੇ ਆ ਕੇ ਪਤਾ ਲੱਗਿਆ ਵੀ ਪੁਲਿਸ ਮੁਲਾਜ਼ਮਾਂ ਨੇ ਇਹ ਵੀ ਫੋਨ ਕਰਕੇ ਕਿਹਾ ਵੀ ਹੋਰ ਗੁੰਡੇ ਬੁਲਾ ਲਓ। ਸਾਨੂੰ ਉੱਥੋਂ ਹੀ ਮੈਸੇਜ ਆ ਰਹੀ ਵੀ ਕੋਈ ਮੁੰਡੇ ਆ ਰਹੇ ਆ, ਕੋਈ ਗੱਲ ਨਹੀਂ, ਉਹਨਾਂ ਨੂੰ ਆ ਲੈਣ ਦਿਓ, ਅਸੀਂ ਵੀ ਦੇਖਾਂਗੇ ਤੇ ਇਹ ਮੁਲਾਜ਼ਮ ਵੀ ਦੇਖਣਗੇ।
ਪਰ ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਕਹਿੰਦੀ ਸਾਡੇ ਮੁਲਾਜ਼ਮ ਬਹੁਤ ਵਧੀਆ ਕੰਮ ਕਰ ਰਹੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੇ ਜੀ, ਆਹ ਵਧੀਆ ਹੀ ਹੈ ਜੀ। ਜਿਹੜਾ ਕਿ ਸਾਡੇ ਇੱਕ ਹੈਡੋ ਬੇਟ ਹੈ, ਇੱਥੇ ਆਮ ਇੱਕ ਜ਼ਿਮੀਂਦਾਰ ਜਿਹੜੇ ਬੰਦੇ ਨੇ, ਇਹ ਜ਼ਿਮੀਂਦਾਰ ਬੰਦੇ ਨੇ, ਇਹਨਾਂ ਦੇ ਵਿੱਚ ਕੋਈ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਚਾਰ ਗੁੰਡੇ ਬੁਲਾਏ,
ਇਹ ਤਾਂ ਆਮ ਘਰਾਂ ਦੇ ਸਾਦੇ ਬੰਦੇ ਨੇ ਜਿਨ੍ਹਾਂ ਦੇ ਘਰੇ ਆ ਕੇ ਇਹਨਾਂ ਤੜਕੇ ਰੇਡ ਕਰਤੀ ਆ। ਇੰਨੇ ਇੱਥੇ ਕ੍ਰਾਈਮ ਹੋ ਰਹੇ ਆ, ਇੰਨਾ ਇੱਥੇ ਦੋਸ਼ੀ ਘੁੰਮ ਰਹੇ, ਉਹਨਾਂ ਦਾ ਇਹ ਫੜ ਨਹੀਂ ਸਕਦੇ।
ਚਾਰ ਗੁੰਡੇ ਲਿਆਂਦੇ ਜੀ ਇਹਨਾਂ ਨੇ, ਚਾਰ।
ਇਹਨਾਂ ਨੇ ਪਤਾ ਨਹੀਂ ਹੁਣ ਕੀ ਕੀਤਾ ਕੀ ਨਹੀਂ, ਬਾਕੀ ਜੋ ਕਾਰਵਾਈ ਜੋ ਕਰਾਂਗੇ ਕੋਈ ਨਹੀਂ।